ਜਿਸ ਉਪਰ ਹੋਵਤ ਦਿਆਲ, ਹਰ ਸਿਮਰਤ ਕਾਟੇ ਸੋ ਕਾਲ। ਰਹਾਉ। ਸਾਧ ਸੰਗ ਭਜੀਏ ਗੋਪਾਲ, ਗੁਣ ਗਾਵਤ ਤੂਟੇ ਜਮਜਾਲ। ਆਪੇ ਸਤਿਗੁਰੂ ਆਪੇ ਪ੍ਰਤਪਾਲ, ਨਾਨਕ ਜਾਚੇ ਸਾਧ ਰਵਾਲ। ਬਿਲਾਵਲ ਮਹੱਲਾ ਪੰਜਵਾਂ। ਮਨ ਮੈਂ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸਾ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਉ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਨੀ ਤਾਂ ਕਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਰੋਗ ਗਿਆ ਪ੍ਰਭ ਆਪ ਗਵਾਈਆਂ, ਨੀਂਦ ਪਈ ਸੁਖ ਸਹਿਜ ਕਰਿਆ। ਰਜ ਰਜ ਭੋਜਨ ਖਾਵੋ ਮੇਰੇ ਭਾਈ, ਅੰਮ੍ਰਿਤ ਨਾਮ ਰਿਦ ਮਾਹੀ ਧਿਆਈ। ਨਾਨਕ ਗੁਰ ਪੂਰੇ ਸਰਨਾਈ, ਜਿਨ ਆਪਣੇ ਨਾਮ ਕੀ ਪੈਜ ਰਖਾਈ। ਬਿਲਾਵਲ ਮਹੱਲਾ ਪੰਜਵਾਂ। ਸਤਿਗੁਰੂ ਕਰ ਦੀਨੇ ਅਸਤਰ ਕਰ ਬਾਰ। ਰਹਾਉ। ਜੋ ਜੋ ਨਿੰਦ ਕਰੇ ਨਿਗ੍ਰਹਿਨ ਕੀ, ਤਿਸ ਆਗੇ ਹੀ ਮਾਰੇ ਕਰਤਾਰ। ਨਾਨਕ ਦਾਸ ਤਾਕੀ ਸਰਨਾਈ, ਜਾ ਕੋ ਸ਼ਬਦ ਅਖੰਡ ਅਪਾਰ। ਬਿਲਾਵਲ ਮਹੱਲਾ ਪੰਜਵਾਂ। ਤਾਪ ਸੰਤਾਪ ਸਗਲੇ ਗਏ, ਬਿਨਸੇ ਤੇ ਰੋਗ। ਪਾਰ ਬ੍ਰਹਮ ਤੂੰ ਬਖਸਿਆ, ਸੰਤਨ ਰਸ ਭੋਗ। ਰਹਾਉ। ਸਰਬ ਸੁਖਾ ਤੇਰੀ ਮੰਡਲੀ, ਤੇਰਾ ਮਨ ਤਨ ਅਰੋਗ। ਗੁਣ ਗਾਵੋ ਨਿਤ ਰਾਮ ਕੇ, ਏ ਔਖਦ ਜੋਗਾ। ਆਏ ਬਸੋ ਕਰ ਦੇਸ ਮੇ, ਇਹ ਭਲੇ ਸੰਜੋਗਾ। ਨਾਨਕ ਪ੍ਰਭ ਸੂ ਪ੍ਰਸੰਨ ਭਏ, ਲਹਿ ਗਏ ਬਿਯੋਗਾ। ਬਿਲਾਵਲ ਮਹੱਲਾ ਪੰਜਵਾਂ। ਕਾਹੂ ਸੰਗ ਨ ਚਾਲਈ ਮਾਇਆ ਜੰਜਾਲ, ਊਟ ਸਦਾਰੇ ਛਤਰ ਪਤ, ਸੰਤਨ ਕੈ ਖਿਆਲ। ਰਹਾ। ਅਬਦ ਕੋ ਬਿਨਸਣਾ, ਇਹ ਧੁਰ ਕੀ ਢਾਲ। ਬਹੁ ਜੋਨੀ ਜਨਮੈ ਮਰੈ, ਬਿਖਿਆ ਬਿਕਰਾਲ। ਸਤ ਬਚਨ ਸਾਧੂ ਕਹੇ, ਨਿਤ ਜਪੇ ਗੋਪਾਲ। ਸਿਮਰੋ ਸਿਮਰੋ ਨਾਨਕ ਤਰੇ, ਹਰ ਕੀ ਰੰਗ ਲਾਲ। ਬਿਲਾਵਲੋ ਮਹੱਲਾ ਪੰਜਵਾਂ। ਸਹਿਜ ਸਮਾਧਿ ਆਨੰਦ ਸੁਖ, ਪੂਰੇ ਗੁਰ ਦੀਨ। ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ। ਰਹਾਉ। ਜੈ ਜੈਕਾਰ ਜਗਤਰ ਮੈਂ ਲੋਚੇ ਸਭ ਜੀਆਂ। ਸੁਪਰਸੰਨ ਭਈ ਸਤਿਗੁਰ ਪ੍ਰਭੂ ਕਿਛ ਬਿਗਣ ਨ ਥੀਆਂ। ਜਾ ਕਾ ਅੰਗਦ ਦਿਆਲ ਪ੍ਰਭ ਤਾ ਕੇ ਸਭ ਦਾਸ। ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ। ਰਾਗ ਬਿਲਾਵਲ ਮਹੱਲਾ ਪੰਜਵਾਂ। ਘਰ ਪੰਜਵਾਂ ਚੌਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿੱਤਰ ਮੰਡਲ ਜਗ ਸਾਜਿਆ, ਜੋ ਭਾਲੂ ਘਰ ਬਾਰ। ਬਿਨਸਤ ਬਾਹਰ ਨ ਲਾਗਈ, ਜੋ ਕਾਕਦ ਬੋਦਾਰ। ਸੁਣ ਮੇਰੀ ਮਨਸਾ ਮਨੇ ਮਾਹੇ, ਸਤ ਦੇਖ ਵਿਚਾਰ। ਸਿੱਧ ਸਾਧਕ ਗਿਰਹੀ ਜੋਗੀ ਤਜ ਗਏ ਘਰ ਬਾਰ। ਰਹਾਉ। ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ। ਦ੍ਰਿਸ਼ਟ ਮਾਨ ਸਭ ਬਿਨਸੀਐ, ਕਿਆ ਲਗੇ ਗਵਾਰ। ਕਹਾਂ ਸੁਭਾਈ ਮੀਤ ਹੈ, ਦੇਖ ਨੈਣ ਪਸਾਰ। ਇਕ ਚਾਲੀ ਇਕ ਚਾਲਸੇ, ਸਭ ਆਪਣੀ ਵਾਰ। ਜਿਨ ਪੂਰਾ ਸਤਿਗੁਰੂ ਸੇਵਿਆ, ਸੇ ਅਸਤਰ ਹਰ ਦਵਾਰ। ਜਨ ਨਾਨਕ ਹਰ ਕਾ ਦਾਸ ਹੈ, ਰਾਖ ਪੈਜ ਮੁਰਾਰ। ਬਿਲਾਵਲੋ ਮਹੱਲਾ ਪੰਜਵਾਂ। ਲੋਕਨ ਕੀਆਂ ਵਡਿਆਈਆਂ ਬੈਸੰਤਰ ਪਾਗੋ। ਜੋ ਮਿਲੇ ਪਿਆਰਾ ਆਪਣਾ ਤੇ ਬੋਲ ਕਰਾਗੋ। ਜੋ ਪ੍ਰਭ ਦੀਨ ਦਿਆਲ ਹੋਏ ਤੋ ਭਗਤੀ ਲਾਵੋ। ਲਪਟ ਰਿਓ ਮਨ ਬਾਸਨਾ ਗੁਰ ਮਿਲ ਏ ਤਿਆਗੋ। ਰਹਾਉ। ਕਰੋ ਬੇਨਤੀ ਅਤ ਘਣੀ ਏ ਜੀਉ ਹਮਾਉ।
ਅਰਥ ਆਣ ਸਭ ਵਾਰਿਆ, ਪ੍ਰੀ ਨਿਮਖ ਸੁਹਾਗੋ। ਪੰਚ ਸੰਗ ਗੁਰ ਤੇ ਛੁੱਟੇ, ਦੋਖ ਅਰ ਰਾਗੋ। ਹਿਰਦੇ ਪ੍ਰਗਾਸ ਪ੍ਰਗਟ ਭਇਆ, ਨਿਸ ਬਾਸਰ ਜਾਗੋ। ਸਰਨ ਸੁਹਾਗਣ ਆਇਆ, ਜਿਸ ਮਸਤਕ ਭਾਗੋ। ਕਹੋ ਨਾਨਕ ਤਿਨ ਪਾਈਆਂ, ਤਨ ਮਨ ਸੀਤ ਲਾਗੋ। ਬਿਲਾਵਲ ਮਹੱਲਾ ਪੰਜਵਾਂ। ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ, ਨ ਲਾਗੇ ਦਾਗਾ। ਪ੍ਰਾਨ ਪਾਇਆ ਸੁਖ ਦਾਇਆ, ਮਿਲਿਆ ਸੁਖ ਪਾਏ। ਸਹਿਜ ਸਮਾਨਾ ਪੀਤਰੇ, ਛੋਡਿਆ ਨਹੀਂ ਜਾਇ ਰਹਾ। ਜਰਾ ਮਰਾ ਨ ਵਿਆਪਈ, ਫਿਰ ਦੁਖ ਨ ਪਾਇਆ। ਪਿਅੰਬਰ ਤੇ ਆਇਆ ਕਾਨਿਆ, ਗੁਰ ਅੰਬਰ ਕਰਾਇਆ। ਸੋ ਜਾਣੇ ਜਿਨ ਚਾਖਿਆ, ਹਰ ਨਾਮ ਅਮੋਲਾ। ਕੀਮਤ ਕਹੀ ਨ ਜਾਈਐ, ਕਿਆ ਕਹਿ ਮੁਖ ਬੋਲਾ। ਸਫਲ ਦਰਸ਼ਨ ਤੇਰਾ ਪਾਰ ਬ੍ਰਹਮ, ਗੁਣ ਨਿਧ ਤੇਰੀ ਬਾਣੀ। ਪਾਵੋ ਧੂਰ ਤੇਰੇ ਦਾਸ ਕੀ, ਨਾਨਕ ਕੁਰਬਾਨੀ। ਬਿਲਾਵਲੋ ਮਹੱਲਾ ਪੰਜਵਾਂ। ਰਾਖੋ ਆਪਣੀ ਸਰਨ ਪ੍ਰਭ, ਮੋਇ ਕਿਰਪਾ ਧਾਰੀ। ਸਿਵਾ ਕਛੂ ਨ ਜਾਣੋਈ, ਨੀਰ ਮੂਰ ਗਾਰੇ। ਮਨ ਕਰੋ ਤੁਧ ਉਪਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸਣ ਹਾਰੇ। ਰਹਾਉ। ਹਮ ਅਵਗੁਣ ਕਰੇ ਅਸੰਖ ਨੀਤ, ਤੁਮ ਨਿਰਗੁਣ ਦਤਾਰੀ। ਦਾਸੀ ਸੰਗਤ ਪ੍ਰਭੂ ਤਿਆਗੀਏ ਕਰਮ ਹਮਾਰੇ। ਤੁਮ ਦੇਵ ਸਭ ਕਿਛ ਦਇਆ ਕਰ, ਹਮ ਆਕਿਰਤ ਕਨੇਰੇ। ਲਗ ਪਰੇ ਤੇਰੇ ਦਾਸ ਕੋ, ਸੋ ਨਿਤ ਖਸਮਾਰੇ। ਤੁਝ ਤੇ ਬਾਹਰ ਕਛ ਨਹੀਂ ਭਵ ਕਾਟਨ ਹਾਰੇ। ਕਉ ਨਾਨਕ ਸਰਨ ਦਿਆਲ ਗੁਰ, ਲਿਓ ਮੁਗਧ ਉਧਾਰੇ। ਬਿਲਾਵਲ ਮਹੱਲਾ ਪੰਜਵਾਂ। ਦੋਸ ਨ ਕਾਹੂ ਦੀਜੀਐ, ਪ੍ਰਭ ਆਪਣਾ ਧਿਆਈਐ।
ਜਿਤ ਸੇਵੀਐ ਸੁਖ ਹੋਏ ਘਣਾ, ਮਨ ਸੋਈ ਗਾਈਐ। ਕਾਹੀ ਕਾਹੀ ਪਿਆਰੇ ਤੁਧ ਬਿਨਾ, ਤੁਮ ਦਿਆਲ ਸੁਆਮੀ, ਸਭ ਅਵਗੁਣ ਹਮਾਰਾ। ਜੋ ਤੁਮ ਰਾਖੇ ਤਿਉ ਰਹਾ, ਅਵਰ ਨਹੀਂ ਚਾਰਾ। ਨਿਤਰਿਆ ਧਰ ਤੇਰੀਆਂ, ਇਕ ਨਾਮ ਆਧਾਰਾ। ਜੋ ਤੁਮ ਕਰੋ ਸੋਈ ਭਲਾ, ਮਨ ਲੇਤਾ ਮੁਕਤਾ। ਸਗਲ ਸਮਗਰੀ ਤੇਰੀਆ, ਸਭ ਤੇਰੀ ਜੁਗਤਾ। ਚਰਨ ਪਖਾਰੋ ਕਰ ਸੇਵਾ, ਜੇ ਠਾਕਰ ਭਾਵੈ। ਹੋਇ ਕਿਰਪਾਲ ਦਿਆਲ ਪ੍ਰਭ, ਨਾਨਕ ਗੁਣ ਗਾਵੈ। ਬਿਲਾਵਲੋ ਮਹੱਲਾ ਪੰਜਵਾਂ। ਮਿਰਤ ਹਸੇ ਸਿਰ ਉਪਰ, ਪਸੁਆ ਨਹੀਂ ਬੂਝੈ। ਬਾਦ ਸਾਧ ਹੰਕਾਰ ਮੈਂ, ਮਰਨਾ ਨਹੀਂ ਸੂਝੈ। ਸਤਿਗੁਰੂ ਸੇਵੋ ਆਪਣਾ, ਕਾਹੇ ਫਿਰਿਓ ਭਾਗੇ। ਦੇਖ ਕੁਸੰਬਾ ਰੰਗਲਾ, ਕਾਹੇ ਭੂਲ ਲਾਗੇ। ਰਹਾਉ। ਕਰ ਕਰ ਪਾਪ ਦਰਬ ਕੀਆਂ, ਵਰਤਣ ਕਹਿ ਤਾਈ। ਮਾਟੀ ਸੋ ਮਾਟੀ ਰਲੀ, ਨਾਗਾ ਉਠ ਜਾਈ। ਜਾ ਕੇ ਕੀਏ ਸ਼ਰਮ ਕਰੇ ਤੇ ਬੈਰ ਬਰੋਧੀ। ਅੰਤ ਕਾਲ ਭਜ ਜਾਹੋਗੇ, ਕਾਹੇ ਜਲੋ ਕਰੋਧੀ। ਦਾਸ ਰੇਨ ਸੋਈ ਹੁਆ, ਜਿਸ ਮਸਤਕ ਕਰਮਾ। ਕਉ ਨਾਨਕ ਬੰਧਨ ਛੁੱਟੇ, ਸਤਿਗੁਰ ਕੀ ਸਰਣਾ। ਦਾਸ ਰੇਨ ਸੋਈ ਹੁਆ, ਜਿਸ ਮਸਤਕ ਕਰਮਾ। ਕਉ ਨਾਨਕ ਬੰਧਨ ਛੁੱਟੇ, ਸਤਿਗੁਰ ਕੀ ਸਰਣਾ।